ਸਤਿ ਸ਼੍ਰੀ ਅਕਾਲ। ਬਾਕੀ ਕਿਹੜਾ ਪਿੰਡ? JABBOWAL. ਕੀ ਕੰਮ ਕਰਾਇਆ ਆਪਾਂ? ਅੱਛਾ, ਹਾਂ, ਕਰਾ ਦਿਓ ਫਿਰ, ਇਹ ਤਾਂ ਹੋਣਾ ਹੀ ਚਾਹੀਦਾ। ਘਾਹ ਕੱਟਣਾ ਨੂੰ ਤੁਸੀਂ ਕੱਟਣਾ
ਥੋੜਾ ਸਰ ਵਿੱਚ ਮਿੱਟੀ ਪੈਣੀ ਹੈ।
ਨਹੀਂ ਸਰ, ਇੱਦਾਂ ਸੀ ਘਾਹ ਮਿੱਟੀ ਪਾਈ ਹੈ।
ਨਹੀਂ, ਮਿੱਟੀ ਪੈ ਕੇ ਸਰ ਦੁਬਾਰਾ ਘਾਹ ਲੱਗਣਾ ਜੀ। ਥੋੜੀ ਜਿਹੀ ਮਿੱਟੀ ਭਰਤੀ ਪੈਂਦੀ ਹੈ ਜੀ।
ਕਿੱਥੇ?
ਆਹ ਜਗ੍ਹਾ ਨੀਵੀਂ ਹੈ ਜੀ ਇੱਧਰ, ਇਹ ਸਾਰੀ ਇਹਦੇ ਬਰਾਬਰ ਕਰਕੇ ਨਹੀਂ ਫਿਰ ਸਾਰੀ ਘਾਹ ਲੱਗਣਾ। ਬਰਸਾਤ ਕਰਕੇ ਥੋੜੀ ਜਿਹੀ।
ਇਹ ਤਾਂ ਯੂਜ਼ੇਬਲ ਹੀ ਨਹੀਂ ਹੈ।
ਨਹੀਂ ਜੀ, ਇੱਥੇ ਰੋਜ਼ ਆਉਂਦੇ 50-60 ਬੀਬੀਆਂ ਆਉਂਦੀਆਂ ਜੀ ਸ਼ਾਮ ਨੂੰ ਐਵਰੀ ਡੇ ਵਾਕਿੰਗ ਵਾਸਤੇ। ਲਾਈਟ ਜਿਹਦਾ ਰਾਤ ਨੂੰ ਔਨ ਕਰੀ ਜਾਂਦੀ, ਹੁਣ ਬਾਹਰ ਰੋਡ ਤੇ ਨਹੀਂ ਪੈਂਦੀ, ਸੈਰ ਕਰਦੇ ਦੁਆਲੇ ਦੁਆਲੇ ਚੱਕਰ ਲਾਉਂਦੇ ਆ। ਉਸ ਤੋਂ ਬਾਅਦ ਫਿਰ ਚੋਣ ਜਾਬਤਾ ਲੱਗ ਗਿਆ ਸੀਗਾ, ਇਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਹੋ ਜਾਊਗਾ।
ਕਰਵਾ ਲਓ ਮੈਡਮ, ਨੋਟ ਕਰ ਲਓ।
ਮੈਂ ਪਹਿਲਾਂ ਜੀ ਉੱਥੇ ਆਪਣੇ 15-20 ਹਜ਼ਾਰ ਰੁਪਏ ਖਰਚ ਕੀਤੇ, ਉੱਥੇ JCB ਲਿਆ ਕੇ ਗੰਦ ਚੁਕਾਇਆ।
ਨਹੀਂ
ਹੁਣ ਉਹ ਸਾਡੇ ਘਰਾਂ ਲੰਘਣ ਵਾਲੀ 6 ਫੁੱਟ ਦੀ ਗਲੀ ਹੈ ਜੀ, ਉਹ ਜਿਹੜੀ ਇੰਨੀ ਕੁ ਇੱਕ
ਨਹੀਂ ਮੈਡਮ, ਇਹ ਕਰਾ ਦਿਓ,
ਹੋ ਜਾਏਗਾ ਜੀ, ਦਿਖਾ ਦਿਓ
ਜੀ। ਬਹੁਤ
ਤੁਸੀਂ ਬਣਵਾ ਦਿੰਦੇ ਆ।
ਪੰਜ ਸਾਹਿਬ, ਸਵੇਰੇ ਕਰ ਦਿਓ ਜੀ।
ਮਿਹਰਬਾਨੀ ਤੁਹਾਡੀ ਜੀ, ਬਹੁਤ ਮਿਹਰਬਾਨੀ ਤੁਹਾਡੀ।
ਇੱਥੇ ਥੋੜਾ ਲਾਈਟ ਲੂਈਟ ਹੋਰ ਲਵਾ ਦਿਓ।
ਆਹ ਲਾਈਟਾਂ ਵੱਡੀਆਂ ਜੀ, ਸਮੈਟ ਲਾਈਟਾਂ ਲਾਈਆਂ।
ਇਹ ਸਰ ਬੜੀ ਤਕੜੀ ਲਾਈਟ ਹੈ ਜੀ।
ਚੱਲ ਜਾਂਦਾ ਕੰਮ।
ਇਹਨਾਂ ਨੂੰ ਪੁੱਛ ਲਓ ਜੀ, ਇਹ ਮੇਰੇ ਵੀ ਕੋਚ ਆ, ਇਸ ਵੇਲੇ ਆਸਟ੍ਰੇਲੀਆ 'ਚ ਆਏ, NAWANSHAHR ਜ਼ਿਲ੍ਹਾ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਆ ਸਪੋਰਟਸ ਦੇ, ਤੇ ਮੇਰੇ ਉੱਦਾਂ ਮੇਰੇ ਵੀ ਕੋਚ ਆ ਜੀ, ਮੈਨੂੰ ਵੀ ਨਹੀਂ ਲਾਈ ਆ।
ਅੱਛਾ,
ਇਹਨਾਂ ਨੂੰ ਪੁੱਛ ਲਓ ਵੀ ਇਸ ਵੇਲੇ ਇੱਥੇ ਕਿੰਨੀ ਪਬਲਿਕ ਹੁੰਦੀ ਹੈ ਰਾਤ ਨੂੰ।
ਬਹੁਤ ਕੰਮ ਕੀਤਾ ਜੀ ਹੁਣ ਕਿਆ।
ਇਹ ਥੋੜਾ ਹੋਰ ਫਿਰ ਵਧੀਆ ਕਰਾ ਦਿਓ ਨਾ, ਓਨਾ ਹੀ ਵਧੀਆ ਹੋਰ ਕਰ ਦਿਓ।
ਇੱਕ ਸਰ ਇੱਦਾਂ ਚਲੋ ਅਸੀਂ ਐਂ ਕਰਦੇ ਹਾਂ, ਚਲੋ ਆਫ ਦੀ ਹੁਣ ਇੱਦਾਂ ਹੁੰਦੀ ਹੈ ਕਈ ਵਾਰ ਨਾ, ਜਿੱਦਾਂ ਹੁਣ।
ਇੱਕ ਨਾ ਉਹ ਮਸ਼ੀਨ ਮਸ਼ੂਨ ਜੀ ਲੈ ਦਿਓ ਨਾ ਇੱਥੇ, ਤਾਂ ਹੁਣ ਘਾਸ ਹੋਣੀ ਹੋਣੀ ਹੈ।
ਹਾਂਜੀ।
ਇੱਕ ਮਸ਼ੀਨ ਲੈ ਕੇ ਉੱਥੇ ਕਮਰਾ ਪਾਏ ਹੋਇਆ ਤੁਸੀਂ ਰੱਖ ਲਓ।
ਹਾਂਜੀ
ਹਾਂਜੀ, ਕਮਰਾ ਵੀ ਹੈ
ਇੱਕ
ਹਾਂਜੀ ਠੀਕ
ਜੀ।
ਉਹ ਉਹਨਾਂ ਨੂੰ ਉਹ ਇੱਕ ਵਨ ਮਿੱਤਰ ਅਲਾਊਡ ਹੁੰਦਾ ਸਾਡੇ, ਉਹ ਵਨ ਮਿੱਤਰ ਪੱਕਾ ਲਾ ਦਿਓ ਨਾ ਇੱਥੇ। ਉਹ ਪਾਣੀ ਨੂੰ ਕਰਦਾ ਰਹੇ, ਬੂਟਾ ਇੱਦਾਂ ਲਾ ਦੇਵੇ, ਉੱਦਾਂ ਲਾ ਦੇਵੇ, ਖਾਦ ਪਾ ਦੇਵੇ, ਬੂਟੇ ਵੀ ਲਵਾ ਦਿਓ ਨਾ ਸਾਈਡ ਤੇ।
ਠੀਕ ਹੈ ਜੀ, ਠੀਕ ਹੈ। ਲੱਗੇ ਹੋਏ ਸਰ ਇੱਥੇ।
ਆ ਲੱਗਿਆ ਜੀ, ਹੋ ਰਹੇ
ਇਹਦੇ ਵਿੱਚ ਕੇਸੂ, ਕਚਨਾਰ, 35 ਤਰ੍ਹਾਂ ਦੇ ਪਲਾਂਟੇਸ਼ਨ ਲਾਈ। ਉਹ ਪਰਲੇ ਪਾਸੇ ਮੈਂ ਫਰੂਟ ਦੇ ਲਾਏ ਹੋਏ ਜੀ, ਪਰਲੇ ਪਾਸੇ ਫਰੂਟ ਲਾਏ ਹੋਏ ਜੀ।
ਤੇ ਸਾਰੇ ਫਰੂਟ ਦੇ ਲੱਗੇ ਜੀ ਪਰ।
ਆਹ ਦਿਸਣ ਲੱਗਿਆ, ਇੱਧਰ ਦਿਸਣ ਲੱਗੀ, ਇੱਕ ਨਾਲ ਅਸੀਂ ਲਾਈ ਹੋਈ ਪੂਰੀ।
ਇਹ ਪਿੱਛੇ ਕੀ ਹੈਗੀ? ਇਹ ਪ੍ਰਾਈਵੇਟ ਥਾਂ ਹੈ ਬਾਕੀ?
ਇਹ ਪ੍ਰਾਈਵੇਟ ਹੈ, ਇਹ ਸਾਨੂੰ ਪਤਾ ਨਹੀਂ ਕਿੱਦਾਂ ਜੀ ਪਰ ਜਿੱਦਾਂ ਸਾਡੇ ਹਿਸਾਬ ਨਾਲ ਤਾਂ ਇੱਥੇ ਲੱਗੀ, ਪਰ ਹੁਣ ਪਹਿਲਾਂ ਪ੍ਰਾਈਵੇਟ ਕਰ ਗਈ ਆ ਤੇ ਸਾਡੇ ਉਹਦਾ ਕੋਈ ਲੱਭਾ ਨਹੀਂ, ਜਿੰਨਾ ਕੁ ਲੱਭਾ ਸੀ ਖੁੰਡੀ ਚ ਛਡਾ।
ਇਹ ਕਦੋਂ ਬਣਿਆ? ਹੋਰ ਕਿਆ? ਇੱਥੇ ਮੱਛਰ
ਮੇਰਾ ਸਾਫ ਹੋ ਜਾਂਦੀ ਜੀ, ਉਹ ਰੱਖਿਆ ਟਾਈਮ। ਹੁਣ ਆਹ ਬਾਰਿਸ਼ ਕਰਕੇ ਹੁਣ ਕਰਾ ਲਈਦਾ ਤੇ ਆਲੇ ਦੁਆਲੇ ਪਿਕਚਰਾਂ 'ਚ ਪੰਜਾਬੀ ਕਰਾਤੀ ਹੈ,
ਤੇ ਡੇਂਗੂ ਡੂੰਗੂ ਵਾਲਾ, ਡੇਂਗੂ ਲਾਰਵਾ ਨਾ ਮਿਲ ਜਾਵੇ ਇੱਥੇ।
ਉਹ ਤੁਸੀਂ ਚੜਾ ਦੂੰਗੇ,
ਇਹ ਵੀ ਸਰ ਜੀ ਛੱਪੜ ਸੀਗਾ ਜੀ ਪੂਰੇ ਪਿੰਡ ਦਾ, ਇੱਥੇ ਪਾਣੀ ਆਉਂਦਾ ਜੀ। ਇਹ ਵੀ
ਅੱਛਾ, ਇਹ ਨੀਵੀਂ ਥਾਂ ਸੀਗੀ,
ਉਹ ਵੀ ਕਬਜ਼ਾ ਕਰ
ਪਿੰਡ ਚ ਨਾ ਹੈ ਜੀ।
ਨੀਵੀਂ ਥਾਂ।
ਤੁਸੀਂ ਬਹੁਤ ਯਾਨੀ ਸਾਨੂੰ ਇੰਨਾ ਕੁ ਮਾਣ ਹੋ ਗਿਆ ਜੀ ਕਿ ਮੈਂ ਮੂੰਹ ਤੇ ਨਹੀਂ ਬਹੁਤੀ ਵਡਿਆਈ ਵੀ ਨਹੀਂ ਕਰ ਗਿਆ ਜੀ ਕਿ ਜੋ ਮੈਡਮ ਜੀ ਨੇ ਗ੍ਰਾਂਟ ਭੇਜੀ ਆ ਉਹ ਪਿੰਡ 'ਚ ਲੱਗੀ ਆ। ਇਹ ਨਹੀਂ ਕਿ ਕੋਈ ਕਿੰਤੂ ਪਰੰਤੂ ਕਰਦੀ, ਜਿੱਦਾਂ ਗੱਲਾਂ ਚੱਲਦੀ।
ਹੋਰ ਵੀ ਕੋਈ ਚੀਜ਼ ਦੀ ਰਿਕੁਆਇਰਮੈਂਟ ਹੋਵੇ ਤਾਂ ਪੁੱਛ ਲਿਓ ਮੈਡਮ ਨਾ, ਆਪਾਂ ਕਰਾ ਦੇਵਾਂਗੇ।
ਜ਼ਰੂਰ ਸਰ।
ਸਰ ਜੀ, ਕਰਨੀ ਬਾਈਟ ਜੀ?
ਬਾਈਟ ਹੋਊਗੀ, ਤੁਸੀਂ ਵਧੀਆ ਕੰਮ ਤੁਸੀਂ ਦੱਸ ਹੀ ਦਿੱਤਾ, ਤੁਹਾਡਾ ਕੰਮ ਵਧੀਆ ਹੀ ਹੈ।
ਇੱਕ ਸਾਡੀ ਸਪੋਰਟ ਦੀ ਗਰਾਊਂਡ ਬਹੁਤ ਨੀਵੀਂ ਆ ਜੀ, ਜੇਕਰ ਹੋ ਸਕੇ ਤਾਂ ਥੋੜ੍ਹੀ ਮਦਦ ਕਰਕੇ ਭਰਤ ਵਾਸਤੇ।
ਰਿਕੁਆਇਰਮੈਂਟ ਤੇ ਹੋਵੇ ਕੰਮ ਹੋਊ।
ਆ ਜਾਓ, 2 ਮਿੰਟ ਲੱਗਣੇ ਸਰ।
ਨਰੇਗਾ 'ਚ ਹੋਣ ਵਾਲਾ ਹੋਵੇ ਤੇ ਇਹਨਾਂ ਦੇ ਫੰਡ ਤੋਂ ਹੋਣ ਵਾਲਾ ਹੋਵੇ। ਦਿੱਲੀ ਵਾਲਾ ਤਾਂ ਬਹੁਤ ਕੰਮ
ਉਹ ਛੋਟੀ ਜਿਹੀ ਨੂੰ ਮੈਂ ਕਿਹਾ ਸੀ ਹੁਣ ਚੀਜ਼ਾਂ ਕਰ ਰਿਹਾ ਦੱਸ ਕੇ। ਬਹੁਤ ਮਿਹਰਬਾਨੀ ਸਰ।